ਹਾਂਜੀ ਬਾਈ, ਅੱਜ ਦੀ ਪੂਰੀ ਵੀਡੀਓ ਸੁਣ ਕੇ ਵੀ ਜਾਇਓ ਤੇ ਸ਼ੇਅਰ ਵੀ ਕਰਿਓ। ਇੱਕ ਭੈਣ ਨਾਲ ਆਹ ਬੰਦਿਆਂ ਨੇ ਠੱਗੀ ਮਾਰੀ ਹੈ। ਭੈਣ ਦੇ ਅੱਗੇ ਪਿੱਛੇ ਕੋਈ ਨਹੀਂ, ਦੋ ਜਵਾਕਾਂ ਨੂੰ ਲਈ ਫਿਰਦੀ ਹੈ ਭੈਣ। ਇਹਨਾਂ ਨੇ ਲਾਲਚ ਝਾਂਸਾ ਦਿੱਤਾ ਵੀ ਅਸੀਂ ਤੈਨੂੰ ਘਰ ਦਵਾ ਦਿਆਂਗੇ। ਘਰ ਦੇ ਲਾਲਚ ਦੇ ਵਿੱਚ ਇਹ ਭੈਣ ਤੋਂ ਪੈਸੇ ਲੈ ਗਏ ਠੱਗ ਕੇ। ਇੱਕ ਦਾ ਨਾਂ ਹੈਗਾ ਕੁਲਦੀਪ ਸਿੰਘ ਤੇ ਦੂਜੇ ਦਾ ਨਾਂ ਰਵੀ ਕੁਮਾਰ। ਇਹ ਦੋ ਬੰਦੇ ਆ ਬਾਈ ਜੀ, ਇੱਕ ਪਰਸਰਾਮ ਨਗਰ ਦੇ ਵਿੱਚ ਰਹਿੰਦਾ ਤੇ ਇੱਕ ਸੁਖਵੀਰ ਸਿੰਘ ਰੋਡ ਦੇ ਉੱਤੇ ਰਹਿੰਦਾ। ਤੁਸੀਂ ਪੂਰੀ ਵੀਡੀਓ ਸੁਣਿਓ, ਭੈਣ ਦੇ ਮੂੰਹੋਂ ਵੀ ਸੁਣਿਓ ਵੀ ਕੀ ਕੀ ਕਹਿੰਦੀ ਹੈ ਭੈਣ, ਤੇ ਪੂਰੀ ਵੀਡੀਓ ਦੇਖ ਕੇ ਜਰੂਰ ਜਾਇਓ, ਠੀਕ ਹੈ ਨਾ? ਇਹ ਬੰਦੇ ਕੀ ਕਹਿੰਦੇ ਆ ਵੀ ਅਸੀਂ ਤੁਹਾਨੂੰ ਘਰ ਕਿਵੇਂ ਦਵਾਵਾਂਗੇ। ਅੱਜ ਕੱਲ ਠੱਗ ਦੇਖੋ ਯਾਰ, ਉਹਨਾਂ ਲੋਕਾਂ ਨੂੰ ਵੀ ਨਹੀਂ ਛੱਡਦੇ ਜਿਨ੍ਹਾਂ ਦੇ ਘਰੇ ਚੁੱਲ੍ਹਾ ਮਸਾਂ ਤਪਦਾ। ਇਹਨਾਂ ਭੈਣ ਵਰਗੀਆਂ ਨੇ ਵਿਆਜੂ ਚੱਕੇ ਕੁਛ ਪੈਸੇ ਤੇ ਕੁਛ ਇਹਨਾਂ ਨੇ ਮੰਨ ਕੇ ਚੱਲੋ ਗੁਆਂਢੀਆਂ ਤੋਂ ਫੜੇ, ਵਿਆਜੂ ਚੱਕੇ, ਆਪਦਾ ਸੋਨਾ ਸੱਪਾ ਵੇਚਿਆ, ਵੇਚ ਕੇ ਸਾਰੀ ਰਣੀ ਝਣੀ ਇਕੱਠੀ ਕਰਕੇ ਇਹਨਾਂ ਲੋਕਾਂ ਨੂੰ ਫੜਾਤੀ। ਪਰ ਅੱਜ ਦੀ ਘੜੀ ਇਹ ਲੋਕ ਜਦੋਂ ਉਹਨਾਂ ਦੇ ਘਰੇ ਆਉਂਦੇ ਆ।
ਹਾਂਜੀ ਦੋਸਤੋ, ਪਹਿਲਾਂ ਤੁਸੀਂ ਆਹ ਵੀਡੀਓ ਦੇਖੋ। ਆ ਜਿਹੜਾ ਬੰਦਾ ਪੈਸੇ ਗਿਣ ਰਿਹਾ, ਇਹਦਾ ਨਾਂ ਕੁਲਦੀਪ ਸ਼ਰਮਾ ਹੈ, ਪਰਸਰਾਮ ਨਗਰ ਦੇ ਰਹਿਣ ਵਾਲਾ। ਇਹਨਾਂ ਨੇ ਮੇਰੇ ਨਾਲ ਬਹੁਤ ਵੱਡਾ ਧੋਖਾ ਕੀਤਾ। ਇਹ ਮੇਰੇ ਤੋਂ, ਮੈਂ ਕਿਰਾਏ ਤੇ ਰਹਿੰਦੀ ਆ, ਇਹ ਕਿਰਾਏ ਤੇ ਮਕਾਨ ਦਵਾਉਂਦੇ ਆ, ਮੁੱਲ ਮਕਾਨ ਦਵਾਉਂਦੇ ਆ। ਇਹਨਾਂ ਨੇ ਸਾਨੂੰ ਰੈਂਟ ਤੇ ਰਹਿਣ ਲਈ ਮੈਨੂੰ ਮਕਾਨ ਦਵਾਇਆ ਸੀ। ਮੇਰੇ ਕੋਲੇ ਤਿੰਨ ਬੱਚੇ ਆ, ਦੋ ਬੇਟੀਆਂ, ਇੱਕ ਬੇਟਾ। ਮੇਰੇ ਪਤੀ ਦੀ ਡੈਥ ਹੋਈ ਵੀ ਹੈ, ਠੀਕ ਹੈ, ਤੇ ਮੈਂ ਕਿਰਾਏ ਤੇ ਰਹਿੰਦੀ ਆ। ਆਹ ਹੈਗਾ ਰਵੀ ਯਾਦਵ, ਇਹ ਬੰਦੇ ਨੂੰ ਲੈ ਕੇ ਆਇਆ ਸੀ ਘਰੇ। ਕਹਿੰਦਾ ਤੁਸੀਂ ਜਿਹੜਾ ਕਿਰਾਇਆ ਭਰਦੇ ਹੋ, ਮੇਰੇ ਮੰਮੀ ਜੀ ਨੂੰ ਕਹਿੰਦਾ ਜਿਹੜਾ ਤੁਸੀਂ ਮਾਤਾ ਕਿਰਾਇਆ ਭਰਦੇ ਹੋ ਉਹੀ ਕਿਸ਼ਤ ਭਰ ਦਿਆ ਕਰੋਗੇ, ਤੁਹਾਡਾ ਲੋਨ ਕਰਵਾ ਦਿੰਦੇ ਆ। ਮੰਮੀ ਕਹਿੰਦੇ ਚੱਲ ਠੀਕ ਆ। ਮੰਮੀ ਇਹਨਾਂ ਦੀਆਂ ਗੱਲਾਂ 'ਚ ਆ ਗਏ। ਇਹਨਾਂ ਨੇ ਮੰਮੀ ਨੂੰ ਬਹੁਤ ਵਿਸ਼ਵਾਸ ਦਿਵਾਇਆ ਵੀ ਮਾਤਾ ਤੁਸੀਂ ਥੋੜੀ ਪੇਮੈਂਟ ਦੇ ਦਿਓ ਤੇ ਅਸੀਂ ਤੁਹਾਨੂੰ ਕੀ ਕਰਾਂਗੇ, ਲੋਨ ਕਰਵਾ ਕੇ ਤੇ ਤੁਹਾਨੂੰ ਮਕਾਨ 'ਚ ਬਿਠਾ ਦਾਂਗੇ, ਬਾਅਦ 'ਚੋਂ ਤੁਸੀਂ ਕਿਸ਼ਤ ਭਰੀ ਜਾਇਓ। ਅਸੀਂ ਕਿਹਾ ਚਲੋ ਠੀਕ ਆ, ਸਾਡਾ ਮਕਾਨ ਬਣਦਾ, ਮੇਰੀ ਕੁੜੀ ਆਪਦੀਆਂ ਤਿੰਨੇ ਦੋਵੇਂ ਧੀਆਂ ਨੂੰ ਤੇ ਆਪਦੇ ਪੁੱਤ ਨੂੰ ਲੈ ਕੇ ਆਪਦੇ ਘਰੇ ਬਹਿ ਜੂਗੀ ਵਿਚਾਰੀ, ਠੀਕ ਆ, ਇਹਦਾ ਕਿਹੜਾ ਕੋਈ ਹੈਗਾ। ਇਹਨਾਂ ਨੇ ਸਾਤੋਂ ਪੇਮੈਂਟ ਮੰਗੀ, ਮੈਂ ਵਿਆਜ ਤੇ ਫੜ ਕੇ ਇਹਨਾਂ ਨੂੰ ਪੈਸੇ ਦਿੱਤੇ। ਪੰਜਾਹ ਹਜ਼ਾਰ ਰੁਪਈਆ ਇੱਕ ਲੈ ਕੇ ਗਏ ਆ। ਆਹ ਦੇਖੋ, ਇਹਨਾਂ ਨੇ ਆਹ ਪੰਜਾਹ ਹਜ਼ਾਰ ਗਿਣਿਆ, ਆਹ ਫੇਰ ਤੀਹ ਹਜ਼ਾਰ ਰੁਪਈਆ ਲੈ ਕੇ ਗਏ ਆ ਦੁਬਾਰ ਤੋਂ। ਆਹ ਦੇਖੋ, ਹੁਣ ਸੱਤ ਮਹੀਨੇ ਹੋ ਗਏ ਆ, ਦੋ ਹਜ਼ਾਰ ਚੌਵੀ ਚ ਇਹਨਾਂ ਨੇ ਪੈਸੇ ਫੜੇ ਸੀਗੇ। ਆਹ ਦੇਖੋ, ਇਹਨਾਂ ਨੇ ਦੋ ਹਜ਼ਾਰ ਚੌਵੀ ਚ ਮੇਰੇ ਤੋਂ ਪੈਸੇ ਫੜੇ ਸੀ, ਦੋ ਹਜ਼ਾਰ ਪੱਚੀ ਵੀ ਖਤਮ ਹੋਣ ਵਾਲਾ ਹੋ ਗਿਆ। ਨਾ ਤਾਂ ਇਹ ਮੇਰਾ ਫੋਨ ਚੱਕਦੇ, ਨਾ ਇਹਨਾਂ ਨੇ ਮੇਰਾ ਲੋਨ ਕਰਵਾ ਕੇ ਦਿੱਤਾ, ਨਾ ਇਹਨਾਂ ਨੇ ਮੈਨੂੰ ਮਕਾਨ ਲੈ ਕੇ ਦਿੱਤਾ।
ਜਿੰਦੇ ਤੋਂ ਮੈਂ ਵਿਆਜ ਤੋਂ ਪੈਸੇ ਫੜੇ ਸੀ, ਉਹ ਮੈਨੂੰ ਰੋਟੀ ਵੀ ਨਹੀਂ ਖਾਣ ਦਿੰਦਾ। ਮੈਂ ਆਪਦਾ ਸਬਜ਼ੀ ਵੇਚ ਕੇ ਗੁਜ਼ਾਰਾ ਕਰਦੀ ਹਾਂ। ਮੇਰੇ ਸਾਰੇ ਦੋਸਤ ਪੁੱਛਦੇ, ਤੁਸੀਂ ਕੀ ਕੰਮ ਕਰਦੇ ਹੋ, ਕੀ ਜੌਬ ਕਰਦੇ ਹੋ? ਮੈਂ ਸਬਜ਼ੀ ਵੇਚ ਕੇ ਆਪਦੇ ਬੱਚੇ ਪਾਲ ਰਹੀ ਹਾਂ। ਉਹ ਬੰਦੇ ਦੀ ਵਿਆਜ ਭਰਦੀ ਹਾਂ, ਜਿੰਨੇ ਕਮਾਉਣੀ ਉਹ ਲੈ ਜਾਂਦਾ ਮੇਰੇ ਤੋਂ। ਮੈਂ ਰਾਤ ਦੇ ਦਸ ਦਸ ਵਜੇ ਤੱਕ ਸਬਜ਼ੀ ਦਾ ਅੱਡਾ ਲਾਉਣੀ ਆ। ਮੈਂ ਆਪਦਾ ਮਸਾਂ ਗੁਜ਼ਾਰਾ ਕਰਦੀ ਹਾਂ। ਪਲੀਜ਼ ਮੇਰੇ ਦੋਸਤ, ਜਿੰਨੇ ਵੀ ਮੇਰੇ ਦੋਸਤ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਅਸੀਂ ਥਾਣੇ ਦੇ ਵਿੱਚ ਵੀ ਮੇਰੇ ਬੱਚਿਆਂ ਨੇ ਜਾ ਕੇ ਐਪਲੀਕੇਸ਼ਨ ਦਿੱਤੀ ਸੀਗੀ, ਪਰ ਸਾਡੀ ਮਦਦ ਕਿਸੇ ਨੇ ਨਹੀਂ ਕੀਤੀ। ਪਲੀਜ਼ ਮੇਰੀ ਹੱਥ ਜੋੜ ਕੇ ਬੇਨਤੀ ਹੈ, ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਮੈਂ ਇਹਨਾਂ ਦੇ ਦੋਨਾਂ ਦੇ ਨੰਬਰ ਵੀ ਪਾ ਰਹੀ ਹਾਂ। ਮੇਰੇ ਬੱਚਿਆਂ ਨੂੰ ਇਨਸਾਫ ਦਵਾ ਦਿਓ। ਮੈਂ ਆਪਦੀਆਂ ਧੀਆਂ ਲੈ ਕੇ ਕਿੱਥੇ ਜਾਵਾਂ? ਮੈਂ ਸੁਣਿਆ ਜਨਤਾ ਦੇ ਵਿੱਚ ਬਹੁਤ ਪਾਵਰ ਹੁੰਦੀ ਹੈ, ਜਦੋਂ ਜਨਤਾ ਸਪੋਰਟ ਕਰਨ ਤੇ ਆ ਜਾਏ ਤਾਂ ਬਹੁਤ ਕੁਝ ਹੋ ਜਾਂਦਾ। ਪਲੀਜ਼ ਮੇਰੀ ਵੀ ਹੈਲਪ ਕਰ ਦਿਓ ਕਿ ਮੇਰੇ ਪੈਸੇ ਵਾਪਸ ਆ ਜਾਣ, ਨਹੀਂ ਤਾਂ ਮੈਂ ਸੁਸਾਈਡ ਕਰੂੰਗੀ। ਤੇ ਮੇਰੀ ਮੌਤ ਦੇ ਜ਼ਿੰਮੇਵਾਰ ਕੁਲਦੀਪ ਸ਼ਰਮਾ ਤੇ ਰਵੀ ਯਾਦਵ ਹੋਣਗੇ।
ਬਾਈ ਪੰਜਾਹ ਬਹੁਤ। ਪੂਰੇ ਪੰਜਾਹ ਆ ਲਓ, ਦੂਜੇ ਪੰਜਾਹ ਗਿਣੋ।
Thank you.
ਸੌ ਪੂਰੇ ਜੀ, ਉਹ ਦੇ ਦੋ ਸੌ ਮੈਨੂੰ। ਰਬੜੀ ਕੋਲ ਲੈ ਲਾਇਆ।
ਰਬੜ ਦੇ ਨਹੀਂ।
ਰਬੜਾ ਦੋ ਦੇ ਦੇ ਯਾਰ, ਹੋਰ ਦੋ ਦੀ ਤਿੰਨ ਹੀ ਦੇ ਦੇ ਚਾਹੇ।
ਹੁਣ ਤੁਸੀਂ ਉਹਨਾਂ ਕੋਲ ਜਾਓਗੇ?
ਨਹੀਂ, ਅਸੀਂ ਆਪ ਹੀ ਘਰੇ ਜਾਵਾਂਗੇ ਵੀਰੇ, ਸੌ ਜਾਵਾਂਗੇ।
ਨਾ ਨਾ, ਉਹਨਾਂ ਕੋਲੇ ਮਤਲਬ ਜਿੰਨਾਂ ਨੂੰ ਆਪਾਂ ਸਾਈ ਦੇਣੀ ਆ।
ਨਾ, ਪਹਿਲਾਂ ਅਸੀਂ ਠੇਕੇ ਜਾਵਾਂਗੇ ਵੀਰੇ,
ਅੱਛਾ।
ਸਿੱਧਾ ਵੀਰੇ ਅਗਲੇ ਦੇ ਘਰੇ ਵੱਜਾਂਗੇ ਹਿੱਕ ਦੇ ਵਿੱਚ ਗੋਲੀ ਵਾਂਗੂ।
ਕਰਾਉਣਾ ਕਰਾਉਣਾ ਗਿਣ ਲੈਣ ਦੇ ਪੈਸੇ, ਸਾਂਭ ਲੈਣ।
ਪਹਿਲਾਂ ਵੱਜਾਂਗੇ ਵੀਰੇ ਹਿੱਕ ਵਾਂਗੂ ਦੀ ਗੋਲੀ ਦੇ, ਫਿਰ ਉਹਨੂੰ ਕੱਚੀ ਸਾਈ ਕਹਿ ਕੇ ਫੜਾ ਕੇ ਰੇਟ ਮੁਕਾ ਕੇ ਫਿਰ ਤੁਹਾਨੂੰ ਦੱਸਾਂਗੇ।
ਜਦੋਂ ਕੱਚੀ ਸਾਈ ਫੜਾਉਣ ਲੱਗੇ ਮੈਨੂੰ ਫੋਨ ਕਰਦੇ, ਮੈਂ ਕੋਲੇ ਆਉਂਗਾ ਜੀ।
ਹਾਂ, ਕੱਚੀ ਸਾਈ ਦਾ ਇੱਕ ਰੂਲ ਹੁੰਦਾ, ਕਿਉਂਕਿ ਜੇ ਮੰਨ ਲਓ ਵੀ ਆਪਾਂ ਨੂੰ ਸੌਦਾ ਨਾ ਜਚੇ ਕੱਲ੍ਹ ਨੂੰ ਜਾਂ ਉਹਨਾਂ ਨੂੰ ਨਾ ਜਚੇ, ਕੱਚੀ ਸਾਈ ਹਮੇਸ਼ਾ ਪੂਰੀ ਵਾਪਸ ਆਉਂਦੀ ਹੈ।
ਠੀਕ ਹੈ ਨਾ? ਹਾਂ। ਠੀਕ ਹੈ।
ਪੱਕੀ ਸਾਈ ਹੁੰਦੀ ਹੈ, ਜੇ ਆਪਾਂ ਮੁੱਕਰੇ ਫਿਰ ਅਗਲੇ ਨਹੀਂ ਦਿੰਦੇ, ਜੇ ਅਗਲੇ ਮੁੱਕਰੇ ਤਾਂ ਅਗਲੇ ਡਬਲ ਕਰਕੇ ਦਿੰਦੇ ਹੈ।
ਹੂੰ। ਹਾਂ। ਠੀਕ।
ਕੱਚੀ ਸਾਈ ਦਾ ਇੱਕ ਐਸਾ ਉਸੂਲ ਹੁੰਦਾ ਵੀ ਤੁਹਾਡੇ ਜਿੰਨੇ ਪੈਸੇ ਗਏ ਆ ਉਨੇ ਪੈਸੇ ਕੱਚੀ ਸਾਈ ਦੇ ਵਿੱਚ ਹਮੇਸ਼ਾ ਵਾਪਸ ਆਉਂਦੇ ਆ। ਹਾਂ, ਤੁਸੀਂ ਜ ਹਾਂ ਜਦੋਂ ਵੀ ਤੁਸੀਂ ਮੰਨ ਲਓ ਦਲਾਲ ਨੂੰ ਕਹਿੰਦੇ ਨਾ ਯਾਰ ਸਾਈ ਫੜ ਲੈ, ਉਹ ਪੱਕੀ ਸਾਈ ਕਹਿ ਕੇ ਫੜੂਗਾ, ਅੱਗੇ ਉਹ ਕੱਚੀ ਸਾਈ ਕਹਿ ਕੇ ਦੇ ਕੇ ਆਊਗਾ।
ਠੀਕ ਹੈ। ਹੁਣ ਆਪਾਂ ਕੱਚੀ ਸਾਈ ਦੇਣੀ ਹੈ ਉਹਨਾਂ ਨੂੰ।
ਤੁਸੀਂ ਕੱਲ ਨੂੰ ਕਹਤੇ ਵੀ ਸਾਡਾ ਤਾਂ ਮਨ ਨਹੀਂ ਬਣਦਾ ਪਿਆ, ਅਗਲਾ ਵੀ ਤੁਸੀਂ ਸਾਈ ਮੁੱਕਰ ਗਏ ਜੀ,
ਠੀਕ ਹੈ। ਹਾਂ, ਉਹ ਉਹਨਾਂ ਤੋਂ ਫੜ ਲਿਆਊਗਾ।
ਜਾਓ ਜੀ ਦਸ ਦਲਾਲਾਂ 'ਚ ਗੱਲ ਕਰਕੇ ਆਓ। ਆ ਭਾਈ ਸਾਹਿਬ ਇੱਕ ਮਿੰਟ ਗੱਲ ਸੁਣੀ, ਇਹਨੇ ਸਾਈ ਫੜਾਈ ਸੀ ਜੀ, ਇਹ ਮੁੱਕਰ ਗਿਆ ਵੀਰੇ, ਸਾਈ ਖਤਮ।
ਹਾਂ।
ਇਹਨੇ ਜੀ ਸਾਈ ਫੜਾਈ ਸੀ, ਇਹ ਮੁੱਕਰ ਗਿਆ, ਸਾਈ ਖਤਮ।
ਹਾਂ, ਤੇ ਉਹ ਆ।
ਅੱਗੇ ਉਹ ਕਹਿ ਗਿਆ ਉਹ ਤਾਂ ਕੱਚੀ ਸਾਈ, ਅਗਲਾ ਕਹਿੰਦਾ ਜੀ ਕੱਚੀ ਸਾਈ ਸੀਗੀ ਜੀ, ਉਹਨਾਂ ਨੂੰ ਮਨ ਨਹੀਂ ਬਣਦਾ, ਕੱਚੀ ਸਾਈ ਦਾ ਅਸੂਲ ਹੈ ਜੀ।
ਹਾਂ।
ਆ ਦਲਾਲ, ਹਾਂ ਭਾਈ ਸਾਹਿਬ ਦੱਸਿਓ ਕੱਚੀ ਸਾਈ, ਅਗਲਾ ਕਹਿੰਦਾ ਇਹ ਵਾਪਸ ਹੁੰਦੀ ਹੈ। ਪੈ ਗਏ ਮੇਰੀ ਜੇਬ 'ਚ, ਤੁਹਾਡੇ ਪਾਵੇ ਮਿੱਟੀ ਹੋ ਗਈ, ਮੇਰੀ ਜੇਬ ਦੀ ਦੀਵਾਲੀ ਬਣ ਗਈ।
ਤੇ ਹਾਂ ਗਏ ਮਿੱਟੀ ਹੋ ਗਈ।
ਇਹ ਚੀਜ਼ ਹੁੰਦੀ ਹੈ ਹਮੇਸ਼ਾ ਕਿਸੇ ਨੂੰ ਫੜਾਓ।
ਸਾਡਾ ਅੱਗੇ ਅੱਗੇ ਜੀ, ਅੱਗੇ ਵੀਹ ਹਜ਼ਾਰ ਰੁਪਇਆ।
ਪੰਜ ਸੌ ਦੇ ਦਿਓ
ਹੂੰ।
ਉਧਰੋਂ, ਪੰਜ ਸੌ ਦੇ ਦੇ।
ਨਹੀਂ, ਇਕੱਠੇ ਨਹੀਂ ਦੇਣੇ।
ਹਾਂ, ਉਹ ਜੇਬ 'ਚ ਹੱਥ ਪੈਂਦਾ ਨਾ।
ਉਹ ਨਹੀਂ, ਉਹ ਗਿਣੇ ਜਿਹੜੇ ਸੌਖੇ ਹੋ ਜਾਣੇ ਆ।
ਚਾਰ, ਪੰਜ, ਛੇ, ਸੱਤ,
ਆ ਪੰਜ ਸੌ ਅਲੱਗ ਕਰ ਲਾ, ਆਟਾ ਲਿਆਵਾਂ।
ਦਸ।
ਨੋਟ ਦੇਖ, ਪੂਰਾ ਜਮਾਂ ਨਵੇਂ।
ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ,
ਪੰਜ ਸੌ ਰੁਪਇਆ ਮੈਨੂੰ ਦਿੱਤਾ ਰਾਸ਼ਨ ਲਈ।
ਰਾਸ਼ਨ ਦੇ ਆਟੇ ਲਈ, ਆਟੇ ਲਈ।
Thank you.
ਰਬੜ
ਮੇਰੀ ਮੇਰੀ ਗੱਲ ਹੁਣ, ਮੈਂ ਮੇਰੀ ਗੱਲ ਸੁਣੋ,
ਬਸ ਹੁਣ ਤੁਸੀਂ ਨਾ ਦਿਓ ਪੰਜ ਸੌ, ਪੰਜ ਸੌ ਬਹੁਤ।
ਇੱਕ ਮਿੰਟ ਬਾਅਦ ਚ ਸੁਣੀ, ਇੱਕ ਮਿੰਟ ਖੜ, ਇੱਕ ਮਿੰਟ।
ਗੁੱਸਾ ਨਾ ਕਰਿਓ। ਹਾਂ।
ਇਹ ਪਚਾਨਵੇਂ ਕਰਤੇ।
ਉਹ ਖੜ ਜਾ।
ਇੱਕ ਮਿੰਟ, ਪੈਨਸਲ ਨਹੀਂ ਹੈ। ਚਲੋ ਉਹ ਤਾਂ ਲਿਖਤਾ ਦੋ ਪੈਨਸਲ ਨਹੀਂ।
ਪੈਨ ਕਿੱਥੇ ਰੱਖਤਾ ਸੀ ਪੈਨ?
ਕੱਚੀ ਪੈਨਸਲ, ਕੱਚੀ ਪੈਨਸਲ ਪੈਨ ਆ ਗਈ, ਕੱਚੀ ਪੈਨਸਲ। ਅਗਲੇ ਨੂੰ ਐ ਨਹੀਂ ਕਹਿੰਦੇ ਹੁੰਦੇ ਨਾ ਵੀ ਇਹ ਏਟੀਐਮ ਚੋਂ ਲੈ ਕੇ ਆਏ। ਅਗਲੇ ਨੂੰ ਕਹਿੰਦਾ ਨਾ ਬੈਂਕ ਚੋਂ ਕਢਾਈ ਹੈ, ਤਾਂ ਕਿ ਅਗਲੇ ਨੂੰ ਇਹ ਹੁੰਦਾ ਵੀ ਐਂਟਰੀ ਬੈਂਕ ਦੀ ਹੈ।
ਹਲੋ।
ਸੋਲਾਂ।
सत्रह, अठारह, उन्नीस, बीस, बीस।
ਹੁਣ ਕਰ ਸਕਦਾ ਗੱਲ?
हाँ।
ਤੇ ਮੇਰੀ ਗੱਲ ਸੁਣੋ, ਉਹ ਇਹ ਇਹ ਬੁਲਾ ਕੇ ਤੇ ਦੋਨੇ ਬੁਲਾ ਕੇ ਹੋ ਗਿਆ ਪੰਜਾਹ ਹਜ਼ਾਰ ਰੁਪਇਆ।
ਹਾਂ, ਬਹਿ ਜਾ ਹੁਣ, ਬਹਿ ਜਾ।
ਠੀਕ ਹੈ।
ਨਹੀਂ ਵੀਰੇ, ਉਣੰਜਾ ਹਜ਼ਾਰ ਪੰਜ ਸੌ।
ਉਹ ਯਾਰ, ਪੂਰੇ ਮੌਕਮ ਚਲਾ ਉਹ ਪੰਜ ਸੌ ਮੈਂ ਦੇ ਮੈਂ ਪਾ ਦੂੰਗਾ ਯਾਰ, ਆਪੋ ਸਾਮਾਨ
ਉਹਨੂੰ ਉਹਦੇ ਨਾਲ ਗੱਲ ਕਰੋ ਨਾ। ਪੰਜਾਹ ਹਜ਼ਾਰ ਰੁਪਇਆ ਪੂਰਾ ਹੋ ਗਿਆ ਤੁਹਾਡੇ ਵੱਲ। ਸਾਈ ਉਧਰ ਕਿਵੇਂ ਕੀਤੀ ਹੈ? ਪੱਕੀ ਕੀਤੀ, ਕੱਚੀ ਕੀਤੀ?
ਮੇਰੀ ਗੱਲ ਸੁਣ ਵੀਰੇ, ਹੁਣ ਬਹਿ ਜਾ।
ਹੂੰ, ਬੈਠਾ ਬੈਠਾ ਕੋਈ ਚੱਕਰ ਨਹੀਂ, ਬਹਿਣੇ।
ਤੈਨੂੰ ਸੋਮਵਾਰ ਨੂੰ ਪੰਜਾਹ ਹਜ਼ਾਰ ਰੁਪਏ ਲਿਖਾ ਕੇ ਪੰਜਾਹ ਰੁਪਏ ਕੇ ਸਟਾਂਪ ਉਹਨਾਂ ਦੇ ਸਨ ਕਰਾ ਦੇਣਗੇ,
ਹੂੰ।
ਬਿਆਨਾ ਆ ਜਾਊਗਾ ਤੁਹਾਡੇ ਕੋਲ।
ਇਹਨਾਂ ਦੇ ਸਨ ਹੋ ਜਾਣਗੇ। ਸਮਝਿਆ ਮੇਰੀ ਗੱਲ? ਉਹਨੂੰ ਫੜਾ ਦੇਣਗੇ, ਸਮਝੇ?
ਠੀਕ ਹੈ।
ਉਹਦੇ ਚ ਟਾਈਮ ਪਾਵਾਂਗੇ ਅਸੀਂ ਮਹੀਨੇ ਦਾ ਜਾਂ ਡੂਢ ਮਹੀਨੇ ਦਾ।
ਅੱਛਾ, ਠੀਕ ਹੈ। ਅੱਛਾ, ਹਾਂ।
ਕਿਉਂ ਪਾਵਾਂਗੇ? ਕੱਲ ਨੂੰ ਸਾਡੇ ਲੋਨ ਨੂੰ ਦੋ ਚਾਰ ਦਿਨ ਉੱਪਰ ਨੀਚੇ ਵੀ ਹੋ ਸਕਦਾ ਕਿ ਨਹੀਂ ਹੋ ਸਕਦਾ?
ਹੂੰ, ਹੋ ਸਕਦਾ।
ਇਸ ਕਰਕੇ ਅਸੀਂ ਟਾਈਮ ਪਾਵਾਂਗੇ ਘੱਟੋ ਘੱਟ ਡੂਢ ਮਹੀਨੇ ਦਾ।
ਹੂੰ, ਠੀਕ ਹੈ।
ਚਲੋ ਰਜਿਸਟਰੀ ਆਪਾਂ ਦਸ ਦਿਨ ਨੂੰ ਕਰਾ ਲਈਏ, ਚਾਹੇ ਵੀਹ ਦਿਨ ਨੂੰ ਕਰਾ ਲਈਏ, ਮਹੀਨੇ ਚ ਕਰਾ ਲਈਏ, ਟਾਈਮ ਪਾਵਾਂਗੇ ਆਪਾਂ ਡੂਢ ਮਹੀਨੇ ਦਾ।
ਠੀਕ ਹੈ। ਡੇਢ ਮਹੀਨੇ ਦਾ, ਠੀਕ।
ਤੁਹਾਡੇ ਕੋਲੇ ਆ ਜਾਣਗੇ ਕਿ ਭਾਈ ਮੇਰਾ ਪੰਜਾਹ ਹਜ਼ਾਰ ਰੁਪਇਆ ਮਾਲਿਕ ਕੋਲੇ ਪਹੁੰਚ ਗਿਆ।
ਮੇਰੀ ਗੱਲ ਸੁਣੋ।
ਮੇਰੀ ਗੱਲ ਸੁਣ ਪਹਿਲਾਂ।
ਹੁਣ ਮੇਰੀ ਗੱਲ ਤਾਂ ਸੁਣੋ ਪਹਿਲਾਂ। ਗੱਲ ਹੈ ਮਾਲਕ ਕੋਲੇ ਅਸੀਂ ਗਿਆ ਹੀ ਨਹੀਂ ਕੋਈ ਜਾਣਾ, ਕਿ ਘਰ ਦਾ ਮੈਂਬਰ ਤਾਂ ਜਾਣਾ ਚਾਹੀਦਾ ਕਿ।
ਇਹ ਯਾਰ, ਜਦੋਂ ਤੇਰੇ ਕਾਗਜ਼ ਆ ਜਾਣਗੇ, ਮਾਲਿਕ ਕੋਲੇ ਸਿੱਧਾ ਵੱਜੀ ਕਿ ਬਈ ਤੁਹਾਡੇ ਕੋਲੇ ਪੰਜਾਹ ਹਜ਼ਾਰ ਰੁਪਇਆ ਆ ਗਏ।
ਜਦੋਂ ਤੁਹਾਡੇ ਕੋਲ ਸਰਕਾਰੀ ਸਟਾਮ।